ਅਕਾਲ ਤਖਤ ਤੋਂ 25 ਸਿੰਘ ਤੁਰਦੇ ਸੀ ਤੇ 3000 ਦਾ ਜਥਾ ਉੱਥੇ ਜਾਂਦਾ ਸੀ। ਜੀ। ਇਹ ਬੜੇ ਭੁਲੇਖੇ ਵਿੱਚ ਇਹ ਮੋਦੀ, ਇਹ ਮੋਦੀ ਦੀ ਗੱਲ ਹੈ ਸਾਰੀ, ਖੱਟੜ ਤੇ ਮੋਦੀ ਇੱਕੋ ਚੀਜ਼ ਨੇ। ਜੀ। ਤੇ ਇਹਦਾ ਜਿਹੜਾ ਹੈ, ਇਹ ਇਹਨਾਂ ਨੂੰ ਖਮਿਆਜ਼ਾ ਭੁਗਤਣਾ ਪਏਗਾ ਔਰ ਅਸੀਂ ਹੱਕ ਲੈ ਕੇ ਰਵਾਂਗੇ।
ਹੁਣ ਜਿਹੜਾ ਇਹ ਨੌਜਵਾਨ ਕੱਲ੍ਹ ਕੱਲਾ ਕੱਲਾ ਤਿੰਨਾਂ ਭੈਣਾਂ ਦਾ ਇੱਕ ਵੀਰ ਸੀ। ਜੀ। ਦੱਸੋ, ਜਿਹਦੇ ਘਰ ਦਾ ਦੀਵਾ ਹੀ ਬੁਝ ਗਿਆ ਤੇ ਇਹਨਾਂ ਨੂੰ ਕੀ ਮਿਲਣਾ ਵੇ, ਦੱਸੋ? ਜੀ। ਸਾਰਾ ਪਰਿਵਾਰ ਜਿਹੜਾ ਉਹਨਾਂ ਦਾ ਅੱਜ ਇੱਕ ਰੋ ਕੁਰਲਾ ਰਿਹਾ ਹੈ, ਜੀ। ਇਸੇ ਕਾਰਨ ਵੀ ਸਾਡਾ ਬੱਚਾ ਗਿਆ। ਤੇ ਜੇ ਇਹ ਘਟਨਾ ਨਾ ਵਾਪਰਦੀ ਤੇ ਨਾ ਹੁੰਦਾ ਤੇ ਨਾ ਗੋਲੀ ਵੱਜਦੀ। ਹੁਣ ਜੇ ਵੇਖੀ ਜਾਵੇ ਤਾਂ ਜਿੰਨੇ ਵੀ ਕਿਸਾਨ ਨੌਜਵਾਨ ਗਏ ਨੇ, ਸਭ ਨੂੰ ਅੱਗੇ ਸਾਡੇ ਆਗੂਆਂ ਨੇ ਰੋਕਿਆ ਹੋਇਆ ਹੈ। ਜੀ। ਜਦੋਂ ਉਹਨਾਂ ਨੇ ਕਹਿ ਤਾ ਨਾ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ, ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਦਾ ਜਦੋਂ ਨਾਅਰਾ ਲਾਇਆ ਨਾ, ਬੋਲੇ ਸੋ ਨਿਹਾਲ ਤੇ ਸਤਿ ਸ੍ਰੀ ਅਕਾਲ, ਜੀ। ਉੱਥੇ ਕੋਈ ਚੀਜ਼ ਨਹੀਂ ਅੜਨੀ ਤੇ ਨਾ ਹੀ ਕੋਈ ਰਹਿਣੀ ਹੈ।
ਮੋਰਚੇ ਨੂੰ ਫਤਿਹ ਕਰ ਸਕਣ। ਬਾਪੂ ਗੁਰਚਰਨ ਸਿੰਘ ਜੀ ਵੀ ਸਾਡੇ ਨਾਲ ਨੇ, ਪੀਰ ਮੁਹੰਮਦ ਤੋਂ ਨੇ, ਸਵਾਗਤ ਕਰ ਲੈਂਦੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਜੋ ਕਰ ਰਿਹਾ ਸਾਡੇ ਨਾਲ, ਆਹ ਹੁਣ ਬੋਲਦਾ ਪਿਆ ਸੀ, ਡੱਲੇਵਾਲ ਬੋਲਦਾ ਪਿਆ ਸੀ ਜੀ। ਪੰਧੇਰ ਬੋਲ ਰਿਹਾ ਸੀ, ਕਹਿੰਦੇ ਕਿ ਇਹ ਸਾਡੇ ਨਾਲ ਜਾਣ ਬੁੱਝ ਕੇ ਸਾਜ਼ਿਸ਼ ਨਾਲ ਹੀ ਸਾਡੇ ਜੋ ਕੋਈ ਕਾਰਵਾਈ ਕਰ ਰਹੇ ਨੇ। ਇਹ ਸਾਨੂੰ ਦੇਣਾ ਨਹੀਂ ਚਾਹੁੰਦੇ, ਪਰ ਅਸੀਂ ਲੈ ਕੇ ਛੱਡਣਾ ਹੈ। ਜੀ। ਕਿਉਂਕਿ ਅਸੀਂ ਹਿੰਦੁਸਤਾਨ ਦੇ ਬਸ਼ਿੰਦੇ ਹਾਂ। ਜੀ। ਹਿੰਦੁਸਤਾਨ ਨੂੰ ਅਸੀਂ ਆਜ਼ਾਦ ਕਰਾਇਆ ਹੈ। 200 ਸਾਲ ਰਾਜ ਕੀਤਾ ਅੰਗਰੇਜ਼ਾਂ ਨੇ। ਜੀ। ਤੇ 50 ਸਾਲ ਰਾਜ ਕੀਤਾ ਸਾਡੇ punjab ਤੇ। ਜੀ। punjab ਸਾਡਾ ਦੇਸ਼ ਸੀ ਤਾਂ ਅਸੀਂ ਇਹਨਾਂ ਨਾਲ ਰਲੇ ਹਾਂ, ਪਰ ਜੋ ਸਾਡੀ ਹਾਲਤ ਕਰ ਰਹੇ ਨੇ, ਉਹ ਮਹਾਰਾਜ ਵੇਖ ਰਿਹਾ ਹੈ, ਜੀ। ਜਾਂ ਦੁਨੀਆ ਵੇਖ ਰਹੀ ਹੈ, ਔਰ ਇਹਦਾ ਖਮਿਆਜ਼ਾ ਭੁਗਤਣਗੇ। ਇਹ ਇਹਨਾਂ ਨੂੰ ਇਹ ਮਾਫ ਨਹੀਂ ਆਉਣਾ। ਤੁਸੀਂ ਦੇਖਿਆ ਜੇ, ਇਹ ਯਾਦ ਕਰ ਕਰ ਰੋਣਗੇ ਵੀ ਅਸੀਂ ਇਹਦਾ punjab ਨਾਲ ਧੱਕਾ ਕੀਤਾ ਹੈ ਤੇ ਇਹ ਧੱਕਾ ਜਿਹੜਾ ਹੈ ਬਰਦਾਸ਼ਤ ਨਹੀਂ ਹੋਣਾ, ਕਿਉਂਕਿ ਸਾਡੀਆਂ ਜਿਹੜੀਆਂ ਨਸਲਾਂ ਨੇ ਉਹਨਾਂ ਵੀ ਬਰਦਾਸ਼ਤ ਨਹੀਂ ਕਰਨਾ ਇਹਨੂੰ। ਜੀ। ਅੰਗਰੇਜ਼ਾਂ ਨੂੰ ਨਹੀਂ ਕੀਤਾ। ਸਾਡਿਆਂ ਗੁਰਦੁਆਰਿਆਂ ਤੇ ਅੰਗਰੇਜ਼ਾਂ ਨੇ ਮਹੰਤਾਂ ਨੂੰ ਬਿਠਾਇਆ। ਜੀ। ਅੱਜ ਜਿਹੜਾ ਮੋਰਚਾ ਚੱਲ ਰਿਹਾ ਹੈ, ਅੱਜ ਗੰਗਸਰ ਜੈਤੋ, ਜੀ। 100 ਸਾਲ ਦਾ ਇਹ ਵਾਕਿਆ ਹੈ, ਜੀ। ਜਿਹਦੇ ਵਿੱਚ ਜਵਾਹਰ ਲਾਲ ਨਹਿਰੂ ਵੀ 2 ਦਿਨ ਕੈਦ ਰਿਹਾ ਉੱਥੇ।
ਬਿਲਕੁਲ।
ਤੇ ਇਹੀ ਜਿੱਤਿਆ।
ਜੀ।
ਅਕਾਲ ਤਖਤ ਤੋਂ 25 ਸਿੰਘ ਤੁਰਦੇ ਸੀ ਤੇ 3000 ਦਾ ਜਥਾ ਉੱਥੇ ਜਾਂਦਾ ਸੀ। ਜੀ। ਇਹ ਬੜੇ ਭੁਲੇਖੇ ਵਿੱਚ ਇਹ ਮੋਦੀ, ਇਹ ਮੋਦੀ ਦੀ ਗੱਲ ਹੈ ਸਾਰੀ, ਖੱਟੜ ਤੇ ਮੋਦੀ ਇੱਕੋ ਚੀਜ਼ ਨੇ। ਜੀ। ਤੇ ਇਹਦਾ ਜਿਹੜਾ ਹੈ, ਇਹ ਇਹਨਾਂ ਨੂੰ ਖਮਿਆਜ਼ਾ ਭੁਗਤਣਾ ਪਏਗਾ ਔਰ ਅਸੀਂ ਹੱਕ ਲੈ ਕੇ ਰਵਾਂਗੇ। ਵਾਹਿਗੁਰੂ ਜੀ।
ਜਿਵੇਂ ਇੱਕ ਬੰਨੇ ਆਪਾਂ ਕਿਹਾ ਵੀ ਇੱਕ ਬੰਨੇ ਤਾਂ ਇਹਨਾਂ ਨੇ ਸਾਨੂੰ ਨਾਲ ਰਲਾਇਆ, ਸਾਡਾ ਦੇਸ਼ punjab ਸੀ, ਸਾਡਾ ਵੱਖਰਾ ਦੇਸ਼ ਸੀ, ਸਾਨੂੰ ਨਾਲ ਰਲਾ ਲਿਆ, ਹੁਣ ਫਿਰ ਵੱਖਰਾ ਬਾਰਡਰ ਬਣਾਈ ਬੈਠੇ ਹਰਿਆਣੇ ਦੇ।
ਹੁਣ ਇਹ ਉਹ ਗੱਲ ਹੈ ਨਾ, ਇਹ ਇੱਧਰ ਬਾਰਡਰ ਪਾਕਿਸਤਾਨ ਨਾਲ ਜੋੜੀ ਬੈਠੇ ਨੇ। ਅਸੀਂ ਕਹਿੰਦੇ ਹਾਂ ਪਾਕਿਸਤਾਨ ਦਾ ਖੋਲ੍ਹ ਦਿਓ, ਸਾਨੂੰ ਕੁਛ ਨਾ ਦਿਓ, ਅਸੀਂ ਆਪੇ ਜੋ ਵੇਚ ਲਾਂਗੇ।
ਪਰ ਉਹ ਵੀ ਨਹੀਂ ਦਿੰਦੇ ਦਿੰਦੇ ਨੇ ਗੁਜਰਾਤ ਰਾਹੀਂ ਜਾ ਕੇ ਪਾਕਿਸਤਾਨ ਨੂੰ ਦਿੰਦੇ ਨੇ।
ਜੀ।
ਜਿਹੜੀ ਚੀਜ਼ 50 ਰੁਪਈਆਂ ਦੀ, ਉਹ 500 ਨੂੰ ਵੇਚ ਰਹੇ ਨੇ ਉੱਥੇ।
ਜੀ।
ਬਹੁਤ ਧੱਕਾ ਕਰ ਰਹੇ, ਉਹਨਾਂ ਨਾਲ ਧੱਕਾ ਕਰਦੇ ਨੇ, ਸਾਡੇ ਨਾਲ ਧੱਕਾ ਕਰ ਰਹੇ ਨੇ। ਸਾਥੋਂ ਐਵੇਂ ਲੈ ਕੇ ਤੇ ਪੂਰੇ ਪੈਸੇ ਲੈ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਾਬੂ ਜੀ, ਕੀ ਕਹੋਗੇ ਇਸ ਸਾਰੇ ਮਸਲੇ ਨੂੰ ਲੈ ਕੇ? ਕੀ ਕਹੋਗੇ, punjab ਦੇ ਨੌਜਵਾਨਾਂ ਦੇ ਉੱਤੇ ਪਿਛਲੇ 10 ਦਿਨਾਂ ਤੋਂ ਅੰਧਾਧੁੰਦ ਜਿਹੜੀ ਫਾਇਰਿੰਗ ਕੀਤੀ ਜਾ ਰਹੀ ਹੈ, ਅੱਥਰੂ ਗੈਸ ਦੇ ਗੋਲੇ ਸੱਟੇ ਜਾ ਰਹੇ ਆ। ਕੱਲ੍ਹ ਦੀ ਖਬਰ ਹੈ ਕਿ ਬਜ਼ੁਰਗ ਦੇ ਲੱਤਾਂ ਬਾਹਾਂ ਬਜ਼ੁਰਗਾਂ ਦੀਆਂ ਤੋੜ ਦਿੱਤੀਆਂ ਗਈਆਂ ਨੇ। ਇਹ ਸਾਰੇ ਵਰਤਾਰੇ ਨੂੰ ਵੇਖ ਕੇ ਕੀ ਕਹੋਗੇ ਕੀ?
ਅਸੀਂ ਇਹ ਕਹਾਂਗੇ ਵੀ ਜਿਹੜੀ ਘਟਨਾ ਕੱਲ੍ਹ ਵਾਪਰੀ ਏ, ਬਹੁਤ ਮੰਦਭਾਗੀ ਏ। ਇਹਨਾਂ ਨੇ ਅਡਾਨੀਆਂ ਅੰਬਾਨੀਆਂ ਦਾ, ਵੱਡੇ ਘਰਾਣਿਆਂ ਦਾ ਪੱਖ ਪੂਰ ਰਹੇ ਨੇ
ਜੀ।
ਜੋ ਵੀ ਸਮਾਨ ਸਾਡਾ ਇੱਥੋਂ punjab ਦਾ ਜਾਂਦਾ ਹੈ, ਦਾ ਅੰਨਦਾਤਾ ਸੀ, ਅੰਨਦਾਤਾ ਦੇ ਉਹ ਬਣਾਉਣ ਵਾਲੇ ਆ, ਉਹ ਸਾਰਾ ਇਹਨਾਂ ਨੇ ਗੁਜਰਾਤ ਕਾਂਡਲੇ ਹੋ ਕੇ ਤੇ ਕਰਾਚੀ ਤੇ ਪਾਕਿਸਤਾਨ ਜਾਂਦਾ ਹੈ।
ਜੀ।
ਸਾਨੂੰ ਇੰਨਾ ਜੋ ਇਹਨਾਂ ਨੇ ਸੋਚਣਾ ਹੈ ਕਿਸਾਨਾਂ ਵਾਸਤੇ, ਮੈਂ ਕਿਸਾਨਾਂ ਦਾ ਹਮਦਰਦੀ ਹਾਂ, ਮੈਂ ਗਰੀਬਾਂ ਦਾ ਹਮਦਰਦੀ ਹਾਂ, ਕੋਈ ਹਮਦਰਦੀ ਨਹੀਂ। ਫਾਜ਼ਿਲਕਾ ਹੈ, ਛਾਉਣੀ ਵਾਲਾ ਵਾਹਗਾ ਬਾਰਡਰ, ਉਹ ਖੋਲ੍ਹਣ ਖਾਂ। ਸਾਡੀਆਂ ਜੋ ਜਿਣਸਾਂ ਨੇ, ਸਾਨੂੰ ਐਮਐਸਪੀ ਨਹੀਂ ਦੇ ਰਹੇ ਜਾਂ ਸਾਨੂੰ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਕਰ ਰਹੇ ਤੇ ਸਾਨੂੰ ਸਿੱਧਾ ਇੱਥੋਂ ਮਾਲ ਵੇਚਣ ਦੇ ਸਿੱਧਾ ਆਪ ਦੇ।
ਜੀ,
ਹੁਣ ਇਹਨਾਂ ਨੇ ਵੱਡੇ ਵੱਡੇ ਇੱਥੇ ਸ਼ੈਲਰ ਬਣਾ ਤੇ ਫਾਰਮ, ਜਿਹਦੇ ਵਿੱਚ ਮਾਲ ਜੀ ਕਿਸਾਨ ਜਿੱਥੇ ਮਰਜ਼ੀ ਵੇਚ ਸਕਦਾ ਹੈ। ਉਹਦੇ ਵਿੱਚ ਜੇ ਸਾਨੂੰ ਲੈਣਗੇ ਸਾਡਾ ਜਿਣਸ 200, 300 ਸਾਨੂੰ ਕੁਆਂਟਲ ਮਗਰ ਵੱਧ ਦੇਣਗੇ, ਤੇ ਕੱਲ੍ਹ ਨੂੰ ਸਾਨੂੰ ਲੋੜ ਪੈਂਦੀ ਵੀ ਜਿਹੜੀ ਆੜ੍ਹਤ ਆ ਉਹ ਵੀ ਤੋੜ ਦਿੱਤੀ ਇਹਨਾਂ ਨੇ।
ਬਿਲਕੁਲ।
ਜਿਹੜਾ ਮੰਡੀਕਰਨ ਸੀ ਉਹ ਵੀ ਤੋੜਤਾ, ਵੀ ਮੰਡੀਆਂ ਰਹਿਣ ਹੀ ਨਹੀਂ ਦੇਣੀਆਂ, ਜਿੱਥੇ ਮਰਜ਼ੀ ਕੋਈ ਮਾਲ ਵੇਚ ਸਕਦਾ ਹੈ।
ਜੀ।
ਜਦੋਂ ਸਾਨੂੰ ਲੋੜ ਵਿਆਹ ਸ਼ਾਦੀਆਂ ਤੇ ਪੈਂਦੀ, ਵਿਆਹ ਸ਼ਾਦੀ ਆ ਜਾਂਦੇ ਨੇ, ਕਿਸੇ ਬੱਚੇ ਦਾ ਨਿਆਣਾ ਹੁੰਦਾ, ਦੁੱਖ ਸੁੱਖ ਹੁੰਦਾ ਹੈ ਤੇ ਜੋ ਆੜ੍ਹਤੀ ਨੇ, ਸਾਡੇ ਵਪਾਰੀ ਨੇ, ਛੋਟੇ ਵੱਡੇ ਨੇ ਜਿੰਨੇ punjab ਦੇ, ਉਹ ਉਹਦਾ ਕੰਮ ਟਾਈਮ ਪਾਸ ਕਰਦੇ ਨੇ।
ਜੀ। ਜੀ।
ਜਦੋਂ ਸਾਡੇ ਇਹ ਵੀ ਪੱਲੇ ਨਾ ਰਿਹਾ ਤੇ ਫਿਰ ਸਾਡੀ ਕਿਹਨੇ ਸੁਣਨੀ ਹੈ?
ਜੀ।
ਇਹ ਜਿੰਨੇ ਵੱਡੇ ਘਰਾਣੇ ਪੂੰਜੀਪਤੀ ਨੇ ਨਾ, ਇਹ ਸਾਰੇ ਉਹਨਾਂ ਦਾ ਕਾਰਨ ਕਰਕੇ ਉਹਨਾਂ ਨਾਲ ਮਿਲਿਆ ਹੋਇਆ, ਉਹਨਾਂ ਨਾਲ ਜੁੜਿਆ ਹੋਇਆ ਹੈ। ਤੇ ਜਿੰਨੇ ਥੱਲੇ ਨੇ, ਇਹਨਾਂ ਨੂੰ ਦਬਾਉਣਾ ਚਾਹੁੰਦੇ ਨੇ। ਸਾਨੂੰ ਹੁਣ ਉਦੋਂ ਉਠਾਇਆ ਇਹਨਾਂ ਨੇ ਮੰਗਾਂ ਮੰਗ ਕੇ। ਹੁਣ ਜਦੋਂ ਇਲੈਕਸ਼ਨ ਲੜੇ ਸੀ, ਕਹਿੰਦੇ ਸਵਾਮੀਨਾਥਨ ਦੀ ਰਿਪੋਰਟ ਵੀ ਲਾਗੂ ਕਰਾਂਗੇ, ਐਮਐਸਪੀ ਵੀ 23 ਫਸਲਾਂ ਦੀ ਦਿਆਂਗੇ।
ਜੀ।
ਕੋਈ ਸਾਨੂੰ ਨਹੀਂ ਕੁਛ ਮਿਲਿਆ। ਹੁਣ ਉਹੋ ਹੀ ਮੰਗਾਂ ਨੇ, ਇਹਨਾਂ ਮੰਨੀਆਂ ਨੇ।
ਬਿਲਕੁਲ।
ਸਾਨੂੰ ਉਠਾਤਾ ਉਦੋਂ, ਕਹਿੰਦੇ ਵੀ ਜਾਓ, ਤੁਹਾਡੀਆਂ ਮੰਗਾਂ ਅਸੀਂ ਮਨਜ਼ੂਰ ਕਰ ਲਏ, ਤੁਹਾਨੂੰ ਦੇ ਦਿਆਂਗੇ। ਬਾਅਦ 'ਚ ਫਿਰ ਬਦਲ ਗਏ। ਸਾਡੇ ਕਿਸਾਨ ਸ਼ਹੀਦ ਨੇ, ਉਹਨਾਂ ਦੇ ਵੀ ਕੁਛ ਨਹੀਂ ਪੱਲੇ ਪਾਇਆ, ਨਾ ਇਹਨਾਂ ਨੇ ਦਿੱਤਾ ਕੁਛ।
ਜੀ।
ਹੁਣ ਜਿਹੜਾ ਇਹ ਨੌਜਵਾਨ ਕੱਲ੍ਹ ਕੱਲਾ ਕੱਲਾ ਤਿੰਨਾਂ ਭੈਣਾਂ ਦਾ ਇੱਕ ਵੀਰ ਸੀ।
ਜੀ।
ਦੱਸੋ, ਜਿਹਦੇ ਘਰ ਦਾ ਦੀਵਾ ਹੀ ਬੁਝ ਗਿਆ ਤੇ ਇਹਨਾਂ ਨੂੰ ਕੀ ਮਿਲਣਾ ਵੀ ਦੱਸੋ?
ਜੀ।
ਸਾਰਾ ਪਰਿਵਾਰ ਜਿਹੜਾ ਉਹਨਾਂ ਦਾ ਅੱਜ ਇੱਕ ਰੋ ਕੁਰਲਾ ਰਿਹਾ ਹੈ, ਇਸੇ ਕਾਰਨ ਵੀ ਸਾਡਾ ਬੱਚਾ ਗਿਆ। ਤੇ ਜੇ ਇਹ ਘਟਨਾ ਨਾ ਵਾਪਰਦੀ ਤੇ ਨਾ ਹੁੰਦਾ ਤੇ ਨਾ ਗੋਲੀ ਵੱਜਦੀ। ਹੁਣ ਜੇ ਵੇਖੀ ਜਾਵੇ ਤਾਂ ਜਿੰਨੇ ਵੀ ਕਿਸਾਨ ਨੌਜਵਾਨ ਗਏ ਨੇ, ਸਭ ਨੂੰ ਅੱਗੇ ਸਾਡੇ ਆਗੂਆਂ ਨੇ ਰੋਕਿਆ ਹੋਇਆ ਹੈ ਜਦੋਂ ਉਹਨਾਂ ਨੇ ਕਹਿ ਤਾ ਨਾ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਜਦੋਂ ਨਾਰਾ ਲਾਇਆ ਨਾ, ਬੋਲੇ ਸੋ ਨਿਹਾਲ ਤੇ ਸਤਿ ਸ੍ਰੀ ਅਕਾਲ, ਉੱਥੇ ਕੋਈ ਚੀਜ਼ ਨਹੀਂ ਅੜਨੀ ਤੇ ਨਾ ਹੀ ਕੋਈ ਰਹਿਣੀ ਹੈ।
ਜੀ। ਜੀ।
ਉਸ ਅਕਾਲ ਪੁਰਖ ਨੇ ਕਿਸਾਨਾਂ ਦੀ ਮਦਦ ਕਰਨੀ ਹੈ। ਉਸ ਅਕਾਲ ਪੁਰਖ ਨੇ ਅੱਗੇ ਹੋ ਕੇ ਸਾਡੇ ਨਾਲ ਇਹ ਬੈਰੀਅਰ ਉਹਨਾਂ ਨੇ ਤੋੜਨੇ ਨੇ। ਅਸੀਂ ਕੋਈ ਚੀਜ਼ ਨਹੀਂ। ਉਹ ਸਾਡੇ ਜਿਹੜੇ ਅਕਾਲ ਪੁਰਖ ਹੈ ਨਾ, ਸਭ ਕੁਝ ਉਹ ਕਰਨਗੇ। ਸਾਨੂੰ ਯਕੀਨ ਹੈ। ਅਸੀਂ ਕੋਈ ਝੂਠਾ ਨਹੀਂ ਕਰ ਰਹੇ, ਅਸੀਂ ਆਪਦਾ ਹੱਕ ਮੰਗ ਰਹੇ ਹਾਂ। ਜੇ ਹੁਣ ਇੱਕ ਪੁੱਤ ਹੈ, ਪਿਓ ਦੋ ਮਰਲੇ ਘੱਟ ਦੇ ਦੇਵੇ ਤੇ ਉਹ ਪਿਓ ਨੂੰ ਕਟਹਿਰੇ 'ਚ ਖੜਾ ਕਰ ਦਿੰਦਾ।
ਬਿਲਕੁਲ।
ਤੇ ਇਹ ਤਾਂ ਸਾਰੇ ਭਾਰਤ ਦੀ ਮੰਗ ਹੈ। ਇਹ ਕੋਈ ਇਕੱਲੇ ਸਾਡੇ punjab ਸੂਬੇ ਦੀ ਨਹੀਂ ਗੀ।
ਜੀ।
ਹੋਰ ਰਕੇਸ਼ ਟਿਕੈਤ ਨੇ ਵੀ ਐਲਾਨ ਕਰਤਾ ਹੈ, ਗੁਰਨਾਮ ਚੜੂਨੀ ਨੇ ਵੀ ਕਰਤਾ ਹੈ। 500 ਜਥੇਬੰਦੀ ਹੈ ਭਾਰਤ ਦੀ।
ਤੁਹਾਡਾ ਐਸਕੇਐਮ ਵੀ ਅੱਜ ਮੀਟਿੰਗ ਕਰ ਰਿਹਾ, ਤੁਸੀਂ ਕੀ ਕਹੋਗੇ, ਤੁਸੀਂ ਕੀ ਚਾਹੁੰਦੇ ਹੋ ਵੀ ਉੱਥੇ ਮੀਟਿੰਗ ਦੇ ਵਿੱਚ ਕੀ ਫੈਸਲਾ ਲਿਆ ਜਾਵੇ, ਜਾਇਆ ਜਾਵੇ ਜਾਂ ਨਾ ਹਜੇ ਜਾਇਆ ਜਾਵੇ?
ਜੇ ਮੀਟਿੰਗ ਵਿੱਚ ਕੋਈ ਸਿੱਟਾ ਨਿਕਲਿਆ, ਹੱਲ ਹੁੰਦਾ ਆ ਤੇ ਸਾਨੂੰ ਪਤਾ ਲੱਗ ਜਾ। ਜਦੋਂ ਕਾਲ ਸਾਨੂੰ ਆ ਜਾਏਗੀ, ਅਸੀਂ ਵਹੀਰਾਂ ਘੱਤ ਕੇ ਉੱਥੇ ਜਾਵਾਂਗੇ ਬਾਰਡਰ ਤੇ।
ਜੀ।
ਡੱਬਵਾਲੀ ਬਾਰਡਰ ਹੈ, ਖਨੌਰੀ ਹੈ, ਸ਼ੰਭੂ ਬਾਰਡਰ ਹੈ, ਹੁਕਮ ਲੱਗੇਗਾ।
ਜਿੱਥੋਂ ਦਾ ਹੁਕਮ ਲੱਗੇਗਾ।
ਜਿੱਥੇ ਜਿੱਥੇ ਜਿਸ ਤਰ੍ਹਾਂ ਜ਼ਿਲ੍ਹਿਆਂ ਦੇ ਹਿਸਾਬ ਨਾਲ ਜਾਵਾਂਗੇ ਤਾਂ ਜ਼ਿਲ੍ਹਿਆਂ ਨਾਲ, ਜੇ ਇਕੱਠੇ ਹੋ ਕੇ ਇੱਕੇ ਥਾਂ ਪੈਣਾ ਸਾਰੇ ਇਕੱਠੇ ਜਾਵਾਂਗੇ ਕਿ ਜਿੰਨੇ ਅਸੀਂ ਨਹੀਂ ਜਾਂਦੇ, ਸਾਨੂੰ ਹੱਕ ਇਹਨਾਂ ਨੇ ਨਹੀਂ ਦੇਣੇ।
ਜੀ।
ਹੁਣ ਇਲੈਕਸ਼ਨ ਅੱਗੇ ਆ ਰਿਹਾ ਹੈ, ਇਹਨਾਂ ਦਾ ਮਤਲਬ ਸਰਕਾਰ ਫਿਰ ਬਣਾ ਲਈਏ ਤੇ ਇਹਨਾਂ ਨੂੰ ਫਿਰ ਕਹਾਂਗੇ ਵੀ ਠੀਕ ਹੈ, ਜਿਵੇਂ ਉਦੋਂ 20 ਚ ਉਠਾਤਾ ਹੈ, ਫਿਰ ਇਹਨਾਂ ਨੂੰ ਉਠਾ ਦਿਆਂਗੇ ਵੀ ਗੱਲ ਨਾ ਮੰਨਾਂਗੇ।
ਜੀ।
ਇਸ ਕਾਰਨ ਅਸੀਂ ਜਿੰਨਾ ਵੀ ਹੈ ਨਾ ਉਸ ਅਕਾਲ ਪੁਰਖ ਦੀ ਓਟ ਲੈ ਕੇ ਤੁਰੇ ਹਾਂ, ਅਰਦਾਸਾਂ ਕਰਕੇ ਤੁਰੀਆਂ ਜਿੰਨੀਆਂ ਜਥੇਬੰਦੀਆਂ ਨੇ, ਤੇ ਉਸ ਅਕਾਲ ਪੁਰਖ ਨੇ, ਵਾਹਿਗੁਰੂ ਨੇ ਸਾਡੀ ਮਦਦ ਕਰਨੀ ਹੈ, ਸਾਡੇ ਸਾਥ ਰਹਿਣਾ ਤੇ ਸਾਡੇ ਹੱਕ ਦਿਵਾਉਣੇ ਨੇ।
ਜੀ।
ਹਾਂਜੀ।
ਬਿਲਕੁਲ ਬਿਲਕੁਲ, ਉਸ ਅਕਾਲ ਪੁਰਖ ਨੇ ਸਾਡੀ ਮਦਦ ਕਰਨੀ ਹੈ। ਮਦਦ ਇਸ ਕਰਕੇ ਕਰਨੀ ਹੈ ਕਿਉਂਕਿ ਅਸੀਂ ਸੱਚ ਦੀ ਲੜਾਈ ਲੜ ਰਹੇ ਹਾਂ, ਕਿਉਂਕਿ ਅਸੀਂ ਸੱਚਾਈ ਦੇ ਉੱਤੇ ਖਲੋਤੇ ਹੋਏ ਹਾਂ ਤੇ ਸੱਚਾਈ ਦੇ ਉੱਤੇ ਖਲੋਤਿਆਂ ਦੀ ਮਦਦ ਉਹ ਅਕਾਲ ਪੁਰਖ ਵਾਹਿਗੁਰੂ ਜ਼ਰੂਰ ਕਰਦਾ ਆ। ਤੇ ਸੰਗਤ ਜੀ, ਤੁਸੀਂ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਅੱਜ ਜਿਹੜੀ ਚੰਡੀਗੜ੍ਹ ਦੇ ਵਿੱਚ ਐਸਕੇਐਮ ਦੀ ਮੀਟਿੰਗ ਹੋ ਰਹੀ ਹੈ, ਉਹ ਮੀਟਿੰਗ ਬੜੀ ਅਹਿਮ ਹੈਗੀ ਹੈ ਕਿਉਂਕਿ ਉਸ ਦੇ ਵਿੱਚ ਫੈਸਲਾ ਲਿਆ ਜਾਣਾ ਆ। ਜਿਵੇਂ ਵੀਰ ਜੀ ਉਹਨਾਂ ਨੇ ਕਿਹਾ ਕਿ ਜੇ ਫੈਸਲਾ ਇਹ ਲਿਆ ਗਿਆ ਕਿ ਅਸੀਂ ਦਿੱਲੀ ਜਾਣਾ ਹੈ, ਅਸੀਂ ਉੱਥੇ ਆਪਦੇ ਵੀਰਾਂ ਦੇ ਮਗਰ ਉਹਨਾਂ ਦੇ ਜਾ ਕੇ ਪਿੱਠ ਦੇ ਉੱਤੇ ਖੜ੍ਹਨਾ ਹੈ, ਤੇ ਫਿਰ ਜਦੋਂ ਸਾਨੂੰ ਸੱਦਾ ਆ ਗਿਆ, ਫਿਰ ਅਸੀਂ ਵਹੀਰਾਂ ਘੱਤ ਦੇਣੀਆਂ। ਜਿਸ ਤਰੀਕੇ ਦਾ ਸੱਦਾ ਹੋਵੇਗਾ, ਉਸ ਤਰੀਕੇ ਦੇ ਨਾਲ ਜ਼ਿਲ੍ਹਾ ਵਾਈਜ਼ ਹੋਵੇਗਾ ਜਾਂ ਇੱਕ ਬਾਰਡਰ ਤੇ ਜਾਣ ਦੀ ਗੱਲ ਹੋਵੇਗੀ, ਜੋ ਵੀ ਹੁਕਮ ਹੋਵੇਗਾ ਸਾਨੂੰ ਸਿਰ ਮੱਥੇ ਪ੍ਰਵਾਨ ਹੋਵੇਗਾ ਤੇ ਵੱਡੀ ਗਿਣਤੀ ਦੇ ਵਿੱਚ ਅਸੀਂ ਉੱਥੇ ਪਹੁੰਚ ਜਾਵਾਂਗੇ, ਕਿਉਂਕਿ ਉੱਥੇ ਬੜਾ ਅੱਤਿਆਚਾਰ ਸਾਡੇ ਭਰਾਵਾਂ ਦੇ ਉੱਤੇ ਕੀਤਾ ਜਾ ਰਿਹਾ, ਸਾਡੇ ਕਿਸਾਨਾਂ ਦੇ ਉੱਤੇ ਕੀਤਾ ਜਾ ਰਿਹਾ। ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਕਿਸਾਨ ਮੋਰਚੇ ਦੇ ਨਾਲ ਜੁੜੀ ਹੋਈ ਹਰ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।